Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਕੱਲ੍ਹ ਰਾਸ਼ਟਰਪਤੀ ਟਰੰਪ ਨੇ ਕਾਂਗਰਸ ਨੂੰ ਸੰਬੋਧਨ ਕੀਤਾ, ਉਹਦੇ ਵਿੱਚ ਕੀ ਗੱਲਬਾਤ ਹੋਈ ਹੈ ਉਹਦੇ ਬਾਰੇ ਚਰਚਾ ਕਰਦੇ ਹਾਂ। ਦੂਜਾ, ਲਾਸ ਐਂਜਲਸ ਦੀ ਜੇਲ੍ਹ ਦੇ ਵਿੱਚ ਅਫਸਰਾਂ ਨੂੰ ਲੜਾਈਆਂ ਕਰਾਉਣ ਸੰਬੰਧੀ ਚਾਰਜ ਕੀਤਾ ਗਿਆ, ਇਹ ਗੱਲਬਾਤ ਕਰਾਂਗੇ। ਤੇ ਜਿਹੜਾ ਇੱਕ ਟੈਰਿਫ ਆ, ਅਮਰੀਕਾ ਵੱਲੋਂ ਟੈਰਿਫ ਲਾਏ ਗਏ ਆ ਕੈਨੇਡਾ, ਮੈਕਸੀਕੋ, ਚੀਨ ਦੇ ਉੱਤੇ, ਉਹਦੇ ਵਿੱਚ ਕੁਝ ਅੱਜ ਮਹੱਤਵਪੂਰਨ ਬਦਲਾਅ ਨੇ। ਆਟੋ ਇੰਡਸਟਰੀ ਨੂੰ ਖੁੱਲ੍ਹ ਦੇ ਦਿੱਤੀ ਗਈ ਹੈ, ਮਹੀਨੇ ਦਾ ਹੋਰ ਟਾਈਮ ਮਿਲ ਗਿਆ। ਤੇ ਅਮਰੀਕਾ ਜਿਹੜਾ ਯੂ ਐਸ ਸਟੇਟ ਡਿਪਾਰਟਮੈਂਟ ਆ, ਉਹਦੇ ਵੱਲੋਂ ਪ੍ਰਦੂਸ਼ਣ ਸੰਬੰਧੀ ਪ੍ਰੋਗਰਾਮ ਬੰਦ ਕਰਨ ਦਾ ਐਲਾਨ ਕੀਤਾ ਗਿਆ ਤੇ ਟਰੰਪ ਪ੍ਰਸ਼ਾਸਨ ਸਰਕਾਰ ਦੀਆਂ ਮਹੱਤਵਪੂਰਨ ਇਮਾਰਤਾਂ ਨੂੰ ਵੇਚਣ ਜਾ ਰਿਹਾ। ਸਭ ਤੋਂ ਪਹਿਲੀ ਗੱਲਬਾਤ, ਰਾਸ਼ਟਰਪਤੀ ਟਰੰਪ ਨੇ ਪਹਿਲੀ ਵਾਰੀ ਕਾਂਗਰਸ ਨੂੰ ਸੰਬੋਧਨ ਕੀਤਾ, ਉਹਦੇ ਵਿੱਚ ਇੱਕ ਜਿਹੜੀ ਇਲੈਕਸ਼ਨ ਰੈਲੀ ਸਟਾਈਲ ਇਹਨਾਂ ਦਾ ਸੰਬੋਧਨ ਸੀ, ਉਹੀ ਗੱਲਾਂ ਇਹਨਾਂ ਨੇ ਕੀਤੀਆਂ ਜਿਹੜੀਆਂ ਪਹਿਲਾਂ ਕਰਦੇ ਆ, ਉਹਨਾਂ ਗੱਲਾਂ ਨੂੰ ਦੁਹਰਾਇਆ, ਆਪਣੀ ਪਾਲਿਸੀ ਬਾਰੇ ਉਹਨਾਂ ਨੇ ਦੱਸਿਆ ਤੇ ਖਾਸ ਤੌਰ ਦੇ ਉੱਤੇ ਉਹਨਾਂ ਨੇ ਆਪਣੀ ਕਾਮਯਾਬੀ ਬਾਰੇ ਦੱਸਿਆ। ਤਰਤਾਲੀ ਦਿਨ ਹੋਏ ਆ ਇਹਨਾਂ ਨੂੰ ਇੱਥੇ ਆਫਿਸ ਦੇ ਵਿੱਚ ਆਇਆਂ ਨੂੰ ਤੇ ਉਹ ਕਹਿੰਦੇ ਪੁਰਾਣੇ ਰਾਸ਼ਟਰਪਤੀ ਜਿਹੜੇ ਆ ਉਹ ਸਾਲਾਂ ਦੇ ਵਿੱਚ ਇੰਨਾ ਕੰਮ ਨਹੀਂ ਕਰ ਸਕੇ, ਅਸੀਂ ਜਿੰਨਾ ਤਰਤਾਲੀਆਂ ਦਿਨਾਂ ਦੇ ਵਿੱਚ ਕਰ ਦਿੱਤਾ। ਹਾਲਾਂਕਿ ਜਿਹੜੇ ਕੰਮ ਉਹ ਗਿਣਾ ਰਹੇ ਆ ਉਹਦੇ ਬਾਰੇ ਪੁਸ਼ਟੀ ਜਿਹੜੀ ਉਹ ਕੀਤੀ ਜਾਣੀ ਆ। ਸਰਕਾਰ ਦੀਆਂ ਜਿਹੜੀਆਂ ਗਵਰਨਮੈਂਟ ਜੌਬਸ ਦੇ ਵਿੱਚ ਕੱਟ ਕੀਤਾ ਗਿਆ, ਉਹਨਾਂ ਨੇ ਇਹ ਕਿਹਾ ਕਿ ਜਿਹੜੇ ਸਰਕਾਰ ਦੇ ਵਾਧੂ ਤੇ ਬੇਕਾਰ ਪ੍ਰੋਗਰਾਮ ਸੀਗੇ ਤੇ ਵਰਕਰ ਸੀਗੇ, ਉਹਨਾਂ ਨੂੰ ਅਸੀਂ ਕੱਢ ਦਿੱਤਾ। ਅਸੀਂ ਜਿਹੜੀ ਖਾਸ ਤੌਰ ਦੇ ਉੱਤੇ ਜਿਹਦਾ ਡਾਈਵਰਸਿਟੀ ਪ੍ਰੋਗਰਾਮ ਇੱਕ ਇਸ਼ੂ ਸੀਗਾ ਇਹਨਾਂ ਦੇ ਲਈ, ਉਹਦੇ ਉੱਤੇ ਖਾਸ ਤੌਰ ਦੇ ਉੱਤੇ ਫੋਕਸ ਕਰਕੇ ਕਿਹਾ ਕਿ ਅਸੀਂ ਇਹਨਾਂ ਸਾਰੀਆਂ ਨੌਕਰੀ ਜਿਹੜੇ ਕੰਮਕਾਰ ਸੀਗੇ ਵਾਧੂ ਦੇ ਉਹ ਕੱਢ ਦਿੱਤੇ ਆ। ਦੂਜਾ, ਇਮੀਗ੍ਰੇਸ਼ਨ ਦੇ ਉੱਤੇ ਉਹ ਕਹਿੰਦੇ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ ਇਹੀ ਕ੍ਰਾਈਮ ਦੇ ਲਈ ਜ਼ਿੰਮੇਵਾਰ ਨੇ ਤੇ ਅਸੀਂ ਮਾਸ ਡੈਪੋਰਟੇਸ਼ਨ ਕੀਤੀਆਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਰ ਰਹੇ ਹਾਂ। ਜਦੋਂ ਕਿ ਹੁਣ ਇਹ ਤੇ ਦੋ ਤਿੰਨ ਗੱਲਾਂ ਨੇ ਇਸ ਮਾਮਲੇ ਦੇ ਵਿੱਚ, ਬੜਾ ਸਥਿਤੀ ਜਿਹੜੀ ਟੇਢੀ ਜਿਹੀ ਆ। ਦੁਨੀਆ ਦੇ ਸਭ ਤੋਂ ਤਾਕਤਵਰ ਮੁਲਕ ਦਾ ਰਾਸ਼ਟਰਪਤੀ ਟਰੰਪ, ਜਿਹੜੇ ਡੋਨਲਡ ਟਰੰਪ ਨੇ, ਉਹ ਸਭ ਤੋਂ ਵੱਡੇ ਸਦਨ ਦੇ ਵਿੱਚ, ਜਾਣੀ ਕਾਂਗਰਸ ਦੇ ਵਿੱਚ, ਜਿਹੜਾ ਸੈਨੇਟ ਤੇ ਹਾਊਸ ਆਫ ਰਿਪਰੈਜ਼ੈਂਟੇਟਿਵ, ਉਹਨਾਂ ਸਾਰਿਆਂ ਦੇ ਵਿੱਚ ਆਪਣੇ ਭਾਸ਼ਣ ਦੇ ਵਿੱਚ ਇੱਕ ਗੱਲ ਕਹਿ ਰਹੇ ਆ ਕਿ ਜਿਹੜੇ ਜੁਰਮ ਆ ਉਹ ਜ਼ਿਆਦਾਤਰ ਅਨਡਾਕੂਮੈਂਟਡ ਦੁਆਰਾ ਕੀਤਾ ਜਾ ਰਿਹਾ। ਏਡੇ ਵੱਡੇ ਅਹੁਦੇ ਤੇ ਏਡੀ ਵੱਡੀ ਸਭਾ ਦੇ ਵਿੱਚ ਇਹ ਗਲਤ ਗੱਲ ਕਹੀ ਨਹੀਂ ਜਾ ਸਕਦੀ, ਉਹਨਾਂ ਨੇ ਜਿਹੜੀ ਕਹੀ ਹੈ ਇਹ ਗਲਤ ਹੋ ਨਹੀਂ ਸਕਦੀ। ਪਰ ਜਿਹੜੇ ਅੰਕੜੇ ਨੇ ਅਮਰੀਕਾ ਦੇ, ਉਹ ਇਹ ਦੱਸਦੇ ਆ ਕਿ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ ਉਹ ਉੱਥੋਂ ਦੇ ਸਿਟੀਜ਼ਨਸ ਨਾਲੋਂ ਘੱਟ ਕ੍ਰਾਈਮ ਕਰਦੇ, ਉਹਦੇ ਵਿੱਚ ਉਹਨਾਂ ਦੀ ਇਨਵੋਲਵਮੈਂਟ ਘੱਟ ਆ। ਹੁਣ ਦੋਹਾਂ ਦੇ ਵਿੱਚੋਂ ਇੱਕ ਚੀਜ਼ ਗਲਤ ਹੋ ਸਕਦੀ ਹੈ, ਜਾਂ ਇਹਨੂੰ ਪੇਸ਼ ਕਿੱਦਾਂ ਕੀਤਾ ਜਾ ਰਿਹਾ, ਕਿਹੜਾ ਕਿਸ ਤਰੀਕੇ ਨਾਲ ਦੱਸ ਰਿਹਾ। ਯੂਕਰੇਨ ਤੇ ਗਾਜ਼ਾ ਦੇ ਉੱਤੇ ਉਹਨਾਂ ਨੇ ਗੱਲ ਕੀਤੀ ਆ ਕਿ ਉਹ ਸ਼ਾਂਤੀ ਚਾਹੁੰਦੇ ਆ, ਉਹਨਾਂ ਨੇ ਇਜ਼ਰਾਈਲ ਦੀ ਸਿਫਤ ਕੀਤੀ ਆ ਕਿ ਪਿਛਲੀ ਡੀਲ ਦੇ ਵਿੱਚ ਜਿਹੜੀ ਉਹਨਾਂ ਨੇ ਅਰਬ ਨੇਸ਼ਨਸ ਦੇ ਨਾਲ ਕੀਤੀਆਂ ਆ ਉਹ ਚੰਗੀ ਗੱਲ ਕੀਤੀ ਆ। ਉਹਨਾਂ ਨੇ ਪੈਲਸਟੀਨੀਅਨ ਜਿਹੜੇ ਸਫਰ ਕਰ ਰਹੇ ਆ ਇਸ ਵੇਲੇ ਗਾਜ਼ਾ ਦੇ ਵਿੱਚ, ਉਹਨਾਂ ਬਾਰੇ ਕੋਈ ਖਾਸ ਜ਼ਿਕਰ ਨਹੀਂ ਕੀਤਾ। ਡੈਮੋਕ੍ਰੈਟ ਜਿਹੜੇ ਆ ਹੋਏ ਸਾਰੇ ਕੁਝ ਦੇ ਵਿੱਚ ਉਹਨਾਂ ਦਾ ਬੜਾ ਵੀਕ ਰਿਸਪੌਂਸ ਸੀਗਾ। ਕੁਝ ਡੈਮੋਕ੍ਰੈਟਸ ਉਹਨਾਂ ਨੇ ਪ੍ਰੋਟੈਸਟ ਕੀਤਾ ਇਹ ਸਾਰੇ ਕੁਝ ਦੇ ਖਿਲਾਫ, ਪਰ ਜਿਹੜਾ ਰਿਐਕਸ਼ਨ ਉਹਨਾਂ ਦਾ ਜ਼ਿਆਦਾਤਰ ਚੁੱਪ ਵਾਲਾ ਸੀਗਾ। ਉਹਨਾਂ ਦੀ ਪ੍ਰਤੀਕਿਰਿਆ ਚੁੱਪ ਹੀ ਸੀਗੀ। ਉਹਨਾਂ ਕੋਲ ਕੋਈ ਸਟਰੋਂਗ ਸਟ੍ਰੈਟਜੀ ਹੈ ਨਹੀਂ ਸੀ ਕਿ ਟਰੰਪ ਦੇ ਵਿਰੋਧ ਦੇ ਵਿੱਚ ਉਹਨਾਂ ਨੇ ਕਰਨਾ ਕੀ ਹੈ। ਟੈਰਿਫ ਦੇ ਉੱਤੇ ਉਹਨੇ ਇੱਕ ਵਾਰ ਫਿਰ ਡਿਫੈਂਡ ਕੀਤਾ। ਉਹ ਕਹਿੰਦੇ ਇੰਪੋਰਟ ਦੇ ਉੱਤੇ ਟੈਰਿਫ ਲਾਉਣ ਦੇ ਨਾਲ ਅਸੀਂ ਟਫ ਹੋਣਾ ਚਾਹੁੰਦੇ ਹਾਂ, ਤਾਂ ਕਿ ਉਹਦੇ ਨਾਲ ਜਿਹੜਾ ਕੁਦਰਤੀ ਤੌਰ ਦੇ ਉੱਤੇ ਭਾਵੇਂ ਕੰਪਨੀਆਂ ਅਮਰੀਕਾ ਦੇ ਲਈ ਕੀਮਤਾਂ ਵਧਾ ਵੀ ਦੇਣ, ਉਹ ਕਹਿੰਦੇ ਅਸੀਂ ਫੇਰ ਵੀ ਇਹਦੇ ਹੱਕ ਦੇ ਵਿੱਚ ਆ, ਤੇ ਉਹਨੂੰ ਇਹਦਾ ਲੱਗਦਾ ਕਿ ਇਹਦੇ ਨਾਲ ਜਿਹੜੀਆਂ ਕੰਪਨੀਆਂ ਆ ਉਹ ਆਪਣਾ ਅਮਰੀਕਾ ਦੇ ਵਿੱਚ ਮੂਵ ਹੋਣਗੀਆਂ ਤੇ ਇੱਥੇ ਨੌਕਰੀਆਂ ਦਿੱਤੀਆਂ ਜਾਣਗੀਆਂ। ਹੁਣ ਜਿਹੜੀਆਂ ਚੀਜ਼ਾਂ ਦੀਆਂ ਕੀਮਤਾਂ ਵਧੀਆਂ, ਇਸ ਵੇਲੇ ਮਹਿੰਗਾਈ ਆ ਅਮਰੀਕਾ ਦੇ ਵਿੱਚ, ਲੋਕ ਤੰਗ ਨੇ, ਉਹ ਕਹਿੰਦੇ ਇਹਦੇ ਲਈ ਬਾਈਡਨ ਜ਼ਿੰਮੇਵਾਰ ਆ। ਜਿਹੜੇ ਬਾਈਡਨ ਨੇ ਉਹਨਾਂ ਨੇ ਉਹ ਕਹਿੰਦੇ ਕਿ ਜਿਹੜਾ ਮਤਲਬ ਇਹ ਪਾਲਿਸੀ ਨਹੀਂ ਸਹੀ ਰੱਖੀ, ਇਸ ਕਰਕੇ ਜਿਹੜੀ ਮਹਿੰਗਾਈ ਆ ਉਹ ਫੂਡ ਐਨਰਜੀ ਦੀ ਕਾਸਟ ਆ, ਸਪੈਸ਼ਲੀ ਅੰਡਿਆਂ ਦੀ ਗੱਲ ਕੀਤੀ ਗਈ, ਉਹ ਉੱਤੇ ਗਈ ਆ ਕਿਉਂਕਿ ਬਾਈਡਨ ਤੇ ਇਹਨਾਂ ਨੇ ਜਿਹੜਾ ਆ ਉਹਨਾਂ ਨੂੰ ਸਹੀ ਨਹੀਂ ਕੀਤਾ। ਦੂਜਾ ਇੱਕ ਟ੍ਰੇਡ ਵਾਰ ਦੇ ਉੱਤੇ ਵੀ ਉਹਨਾਂ ਨੇ ਕਿਹਾ ਵੀ ਅਸੀਂ ਹੋਰ ਹਜੇ ਸ਼ੁਰੂ ਕਰਾਂਗੇ, ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਜਿਹੜੀਆਂ ਇਹ ਗੱਲਾਂ ਬਾਤਾਂ ਕਰਨੀਆਂ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਆ ਕਿ ਜਿਹੜਾ ਅਮਰੀਕਾ ਹੈ ਇਹਨੇ ਇੱਕ ਬੰਦੇ ਨੂੰ ਫੜਿਆ ਆ ਜਿਹੜਾ ਵੀਹ ਸੌ ਇੱਕੀ ਦੇ ਕਾਬਲ ਏਅਰਪੋਰਟ ਬੰਬਿੰਗ ਦੇ ਵਿੱਚ ਸ਼ਾਮਲ ਸੀ। ਹਾਲਾਂਕਿ ਉਹਦਾ ਨਾਂ ਨਹੀਂ ਉਹਨਾਂ ਨੇ ਦੱਸਿਆ ਕੌਣ ਆ, ਪਰ ਦਾਅਵਾ ਕੀਤਾ ਕਿ ਬਹੁਤ ਵੱਡਾ ਅੱਤਵਾਦੀ ਫੜਾਇਆ। ਦੂਜੇ ਨੇ ਇਹ ਵੀ ਕਿਹਾ ਕਿ ਉਹ ਹਜੇ ਵੀ ਚਾਹੁੰਦੇ ਆ ਗ੍ਰੀਨਲੈਂਡ ਤੇ ਜਿਹੜੀ ਪਨਾਮਾ ਕਨਾਲ ਆ ਇਹਨੂੰ ਟੇਕ ਓਵਰ ਕਰਨਾ ਚਾਹੁੰਦੇ ਆ, ਜਿਹਨੇ ਇੱਕ ਤਰੀਕੇ ਦੇ ਨਾਲ ਥੋੜ੍ਹੀ ਜਿਹੀ ਲੋਕਾਂ ਦੇ ਵਿੱਚ ਜਾਣੀ ਚਿੰਤਾ ਵੀ ਪੈਦਾ ਕੀਤੀ ਆ ਕਿ ਇਹ ਇਹਦੇ ਨਾਲ ਕੀ ਹੋਊਗਾ ਤੇ ਕਿੰਨਾ ਕੁਛ ਕਿ ਜਿਹੜਾ ਅੱਗੇ ਅਸਰ ਪੈ ਸਕਦਾ ਜਾਂ ਰਾਸ਼ਟਰਪਤੀ ਦੀ ਅਗਲੀ ਸਟ੍ਰੈਟਜੀ ਰਣਨੀਤੀ ਕੀ ਹੋਊਗੀ, ਇਹਦੇ ਲਈ ਉਹ ਕੀ ਕਰਦੇ ਆ, ਇਹਦੇ ਉੱਤੇ ਵੀ ਸਵਾਲ ਉੱਠ ਰਹੇ ਆ। ਅਗਲੀ ਦੋਸਤੋ ਗੱਲਬਾਤ ਇੱਕ ਕੈਲੀਫੋਰਨੀਆ ਦੇ ਵਿੱਚ ਜਿਹੜੀ ਜਿਹੜਾ ਇੱਕ ਜੁਵੈਨਾਈਲ ਹਾਲ ਆ, ਮਤਲਬ ਇੱਕ ਥਾਂ ਜਿੱਥੇ ਜਿਹੜੇ ਕਿਡਸ ਨੇ ਉਹਨਾਂ ਨੂੰ ਰੱਖਿਆ ਜਾਂਦਾ ਆ, ਜਿਹੜੇ ਕੋਈ ਗਲਤੀ ਕਰਦੇ ਆ, ਕਾਨੂੰਨ ਭੰਗ ਕਰਦੇ ਆ, ਉਹਨਾਂ ਨੂੰ ਫੜਨ ਲਈ ਜਿਹੜੀ ਜੇਲ੍ਹ ਹੁੰਦੀ, ਦੂਜੇ ਸ਼ਬਦਾਂ ਦੇ ਵਿੱਚ ਜਿਹਨੂੰ ਸੌਖੇ ਸ਼ਬਦਾਂ ਦੇ ਵਿੱਚ ਸਾਹਮਣਾ ਸਮਝਣਾ ਹੋਵੇ, ਜਿਹੜੀ ਇਹ ਇਹਨੂੰ ਲਾਸ ਪੈਡਰਿਨਸ ਜੁਵੈਨਾਈਲ ਹਾਲ ਕਹਿੰਦੇ ਆ। ਇਸ ਥਾਂ ਦੇ ਉੱਤੇ ਇੱਕ ਘਟਨਾ ਵਾਪਰੀ ਆ। ਕੁਝ ਅਫਸਰਾਂ ਨੂੰ ਚਾਰਜ ਕੀਤਾ ਗਿਆ। ਕੀਤਾ ਕੀ ਹੈ, ਇਹਨਾਂ ਅਫਸਰਾਂ ਦਾ ਕੰਮ ਕੀ ਹੁੰਦਾ ਇੱਥੇ ਜੇਲ੍ਹ ਦੇ ਵਿੱਚ ਜਾਂ ਜਿਹੜੀ ਬੱਚਿਆਂ ਨੂੰ ਰੱਖਣ ਲਈ ਜਗ੍ਹਾ ਆ, ਉਹ ਇਹ ਆ ਕਿ ਇਹਨਾਂ ਦੀ ਲੜਾਈ ਕਰਾਈ ਆ ਆਪਸ ਦੇ ਵਿੱਚ। ਜਿੱਦਾਂ ਜਿੱਦਾਂ ਬਾਕਸਿੰਗ ਦਾ ਮੈਚ ਹੁੰਦਾ ਨਾ ਕਿ ਇੱਕ ਦੂਜੇ ਨੂੰ ਲੜਾ ਕੇ ਦੇਖਦੇ ਹੁੰਦੇ ਸੀ ਪੁਰਾਣੇ ਰੋਮ ਦੇ ਵਿੱਚ ਰਾਜੇ, ਉਸ ਤਰੀਕੇ ਦੇ ਨਾਲ। ਤੀਹ ਆਫੀਸਰ ਜਿਨ੍ਹਾਂ ਦਾ ਕੰਮ ਇਹਨਾਂ ਬੱਚਿਆਂ ਨੂੰ ਬਚਾਉਣਾ ਸੀ, ਜਿਹੜੇ ਕਿ ਅਡਲਟ ਸੀ, ਇਹਦੇ ਵਿੱਚ ਸਿੱਧੇ ਸਿੱਧੇ ਇਨਵੋਲਵ ਦੱਸੇ ਗਏ ਆ। ਕੀਤਾ ਕੀ ਉਹਨਾਂ ਨੇ, ਬਜਾਏ ਇਹਦੇ ਕਿ ਕੋਈ ਲੜਾਈ ਜੇਕਰ ਉੱਥੇ ਹੁੰਦੀ ਆ ਉਹਨੂੰ ਰੋਕਣ ਦੇ ਲਈ ਉਹਨਾਂ ਦੀਆਂ ਲੜਾਈਆਂ ਕਰਾਈਆਂ। ਜਿਹੜੇ ਨਿਆਣੇ ਜਿਨ੍ਹਾਂ ਦੀ ਉਮਰ ਬਾਰਾਂ ਸਾਲਾਂ ਤੋਂ ਅਠਾਰਾਂ ਸਾਲਾਂ ਦੇ ਵਿੱਚ ਵਿੱਚ ਸੀ, ਜਦੋਂ ਉਹ ਦੇਖ ਰਹੇ ਸੀ ਉਹਨਾਂ ਨੂੰ, ਉਸ ਵੇਲੇ ਉਹਨਾਂ ਦੀ ਆਪ ਲੜਾਈ ਕਰਾਈ। ਇਹ ਜਿਹੜੀਆਂ ਛੇ ਮਹੀਨੇ ਤੱਕ ਇੱਦਾਂ ਹੀ ਲੜਾਈਆਂ ਹੁੰਦੀਆਂ ਰਹੀਆਂ, ਜੁਲਾਈ ਤੋਂ ਲੈ ਕੇ ਦਸੰਬਰ ਵੀਹ ਸੌ ਤੇਈ ਤੱਕ। ਤੇ ਫਿਰ ਚੌਵੀ ਦੇ ਵਿੱਚ ਇੱਕ ਵੀਡੀਓ ਸਾਹਮਣੇ ਆਈ ਜਿੱਥੋਂ ਇਹ ਇਨਵੈਸਟੀਗੇਸ਼ਨ ਸ਼ੁਰੂ ਹੋਈ। ਜਿਹੜੀਆਂ ਫਾਈਟਸ ਦੱਸੀਆਂ ਜਾ ਰਹੀਆਂ, ਉਣਾਸਠ ਫਾਈਟਸ ਇਨ ਟੋਟਲ ਹੋਈਆਂ। ਇੱਕ ਸੌ ਤਰਤਾਲੀ ਬੱਚਿਆਂ ਨੂੰ ਮਜਬੂਰ ਕੀਤਾ ਗਿਆ ਨਾ ਕਿਡਸ ਨੂੰ ਕਿ ਤੁਸੀਂ ਆਪਸ ਦੇ ਵਿੱਚ ਲੜੋ। ਲੋਕਾਂ ਨੂੰ ਪਤਾ ਕਿੱਦਾਂ ਲੱਗਾ? ਜਿਹੜੀ ਵੀਡੀਓ ਜਨਵਰੀ ਵੀਹ ਸੌ ਚੌਵੀ ਦੇ ਵਿੱਚ ਲੀਕ ਹੋਈ ਸੀ, ਉਹ ਤੋਂ ਫਿਰ ਜਿਹੜੀ ਆਨਲਾਈਨ ਚੱਲੇ ਜਿਹੜੀ ਵੀਡੀਓ ਹੋਈ ਤੇ ਉਸ ਤੋਂ ਬਾਅਦ ਲੋਕ ਮਤਲਬ ਇੱਕ ਵਾਰੀ ਝਟਕਾ ਲੱਗਿਆ ਸੀ ਲੋਕਾਂ ਨੂੰ ਤੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਸ਼ੁਰੂ ਹੋਈ ਤੇ ਬਾਅਦ ਦੇ ਵਿੱਚ ਉਹ ਕਿ ਜੋ ਜੋ ਕੁਝ ਵਾਪਰਿਆ। ਹੁਣ ਜਿਹੜੇ ਆਫੀਸਰਸ ਨੇ ਉਹਨਾਂ ਨੂੰ ਕਈ ਸੀਰੀਅਸ ਕ੍ਰਿਮੀਨਲ ਚਾਰਜ ਜਿਹੜੇ ਆ ਉਹ ਲਾਏ ਜਾ ਰਹੇ ਆ। ਚਾਈਲਡ ਅਬਿਊਜ਼, ਜਾਣੀ ਕਿ ਬੱਚਿਆਂ ਨੂੰ ਖਤਰੇ ਦੇ ਵਿੱਚ ਪਾ ਕੇ ਉਹਨਾਂ ਨੂੰ ਨੁਕਸਾਨ ਪਹੁੰਚਾਉਣਾ, ਕਨਸਪੀਰੇਸੀ, ਇਕੱਠੇ ਹੋ ਕੇ ਕੋਈ ਸਕੀਮ ਬਣਾਉਣੀ ਜਿਹੜੀ ਮਤਲਬ ਇੱਕ ਦੂਜੀ ਗੱਲ ਆ ਕਿ ਕਿਸੇ ਨੂੰ ਫਿਜ਼ੀਕਲੀ ਹਾਰਮ ਕਰਨਾ, ਇਹ ਚਾਰਜ ਉਹਨਾਂ ਦੇ ਉੱਤੇ ਲਾਏ ਗਏ ਆ। ਬਾਈ ਆਫੀਸਰ ਪਹਿਲਾਂ ਹੀ ਕੋਰਟ ਵਿੱਚ ਜਾ ਚੁੱਕੇ ਆ, ਅੱਠ ਨੂੰ ਅਪ੍ਰੈਲ ਦੇ ਵਿੱਚ ਜਿਹੜੇ ਆ ਜਿਹੜੇ ਆ ਉਹ ਜਾਣਗੇ। ਹੁਣ ਜਿਹੜੇ ਅਫੀਸ਼ੀਅਲਸ ਕੀ ਕਹਿੰਦੇ, ਜਿਹੜੇ ਅਟਾਰਨੀ ਜਨਰਲ ਨੇ ਰੌਬ ਪੌਂਟਾ, ਉਹਨਾਂ ਨੇ ਇਹ ਕਿਹਾ ਆ, ਜਿਹੜੇ ਕਿ ਇੰਚਾਰਜ ਜਿਹੜੇ ਚਾਰ ਜਿਹੜੇ ਕਿ ਹੈਗੇ ਆ ਜਸਟਿਸ ਕੈਲੀਫੋਰਨੀਆ ਦੇ ਵਿੱਚ ਜਿਨ੍ਹਾਂ ਨੇ ਦੇਣਾ ਹੁੰਦਾ ਅਟਾਰਨੀ ਜਨਰਲ ਜਿਹੜੇ ਹੈਗੇ ਆ, ਉਹਨਾਂ ਨੇ ਇਹਦੇ ਉੱਤੇ ਇਹ ਕਿਹਾ ਕਿ ਬਹੁਤ ਸੀਰੀਅਸ ਕ੍ਰਾਈਮ ਆ ਕਿ ਇਹ ਆਫੀਸਰ ਜਿਨ੍ਹਾਂ ਦਾ ਕੰਮ ਇਹ ਸਾਰਾ ਕੁਝ ਰੋਕਣਾ ਸੀ ਉਹ ਇਹਦੇ ਵਿੱਚ ਇਨਵੋਲਵ ਰਹੇ। ਇਸ ਕਰਕੇ ਇਹ ਮਹੱਤਵਪੂਰਨ ਆ ਕਿ ਜਿਹੜੇ ਆਫੀਸਰ ਨੇ ਉਹ ਅਬਿਊਜ਼ ਕਰ ਰਹੇ ਆ ਜਿਹੜਾ ਪਾਵਰ ਦਾ ਵੀ ਤੇ ਲੋਕਾਂ ਦੇ ਨਾਲ ਵੀ ਧੱਕਾ ਜਿਹੜਾ ਇਸ ਮਾਮਲੇ ਦੇ ਵਿੱਚ ਕੀਤਾ ਜਾ ਰਿਹਾ। ਅਗਲੀ ਇਨਵੈਸਟੀਗੇਸ਼ਨ ਇਹਦੇ ਉੱਤੇ ਹੁਣ ਜਾਰੀ ਆ। ਅਗਲੀ ਗੱਲ ਟੈਰਿਫ ਸੰਬੰਧੀ, ਟੈਰਿਫ ਬਹੁਤ ਮਹੱਤਵਪੂਰਨ ਖਬਰ ਆ ਜਿਹੜੀ ਕੱਲ੍ਹ ਦੀ ਚਰਚਾ ਦੇ ਵਿੱਚ। ਅਸਲ ਦੇ ਵਿੱਚ ਜਦੋਂ ਦੇ ਰਾਸ਼ਟਰਪਤੀ ਟਰੰਪ ਆਇਆ ਉਦੋਂ ਦੀ ਇਹ ਖਬਰ ਚਰਚਾ ਦੇ ਵਿੱਚ ਆ। ਹੁਣ ਅੱਜ ਜਿਹੜੀ ਲੇਟੈਸਟ ਇਸ ਵੇਲੇ ਅਪਡੇਟ ਇਹ ਆ ਰਹੀ ਆ ਕਿ ਰਾਸ਼ਟਰਪਤੀ ਟਰੰਪ ਨੇ ਮੈਕਸੀਕੋ ਤੇ ਇੱਥੋਂ ਅਮਰੀਕਾ ਤੋਂ ਜਿਹੜੀ ਆਟੋ ਇੰਡਸਟਰੀ ਆ, ਖਾਸ ਕਰ ਅੰਟੈਰੀਓ ਦੀ ਆਟੋ ਇੰਡਸਟਰੀ ਆ ਜਾਂ ਜਿੱਥੇ ਵੱਡੀਆਂ ਵੱਡੀਆਂ ਫੈਕਟਰੀਜ਼ ਨੇ ਜਿਹੜੀਆਂ ਜਿਹੜੀਆਂ ਕਾਰਾਂ ਅਮਰੀਕਾ ਨੂੰ ਜਾ ਰਹੀਆਂ, ਉਹਨਾਂ ਦੇ ਉੱਤੇ ਇੱਕ ਮਹੀਨਾ ਟੈਰਿਫ ਨਹੀਂ ਲੱਗੂਗਾ। ਇਹ ਛੋਟ ਦੇ ਦਿੱਤੀ ਆ ਇਸ ਅਪਡੇਟ ਦੇ ਵਿੱਚ। ਜਸਟਿਨ ਟਰੂਡੋ ਹੁਣਾਂ ਦੀ ਉਹਨਾਂ ਦੇ ਨਾਲ ਗੱਲਬਾਤ ਟੈਲੀਫੋਨ ਦੇ ਉੱਤੇ ਵੀ ਹੋਈ ਆ। ਇਹਨਾਂ ਨੇ ਜਿਹੜੀਆਂ ਵੱਡੀਆਂ ਕਾਰਾਂ ਦੀਆਂ ਮੈਨੂਫੈਕਚਰਰ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਆ। ਰਾਸ਼ਟਰਪਤੀ ਟਰੰਪ ਨੇ ਕੀਤਾ ਇਹ ਹੈ, ਇਹਨਾਂ ਨੇ ਉਹ ਕਹਿੰਦੇ ਇੱਕ ਮਹੀਨੇ ਲਈ ਅਸੀਂ ਹੋਰ ਢਿੱਲ ਦੇ ਦਿੰਦੇ ਆ ਬਈ ਉਹਦੇ ਤੋਂ ਬਾਅਦ ਅਸੀਂ ਜਿਹੜਾ ਪੱਚੀ ਪਰਸੈਂਟ ਟੈਰਿਫ ਆ ਉਹ ਲਾਉਂਦੇ ਆ ਜਾਂ ਨਹੀਂ ਲਾਉਂਦੇ ਉਹ ਬਾਅਦ ਦੀ ਗੱਲ ਆ, ਪਰ ਕੋਈ ਵੀ ਕਾਰ, ਕਿਉਂਕਿ ਉਹ ਕਹਿੰਦੇ ਇਹਨਾਂ ਕਾਰਾਂ ਦੇ ਜਿਹੜੇ ਮਾਲਕ ਨੇ ਇਹਨਾਂ ਦਾ ਬਹੁਤ ਚੰਗਾ ਰੈਪੂਟੇਸ਼ਨ ਆ, ਕਈ ਦਹਾਕੇ ਹੋ ਗਏ ਇਹ ਸਾਰਾ ਕੁਝ ਚੱਲਦੇ ਨੂੰ, ਉਹਨਾਂ ਨੂੰ ਉਹਨਾਂ ਨੇ ਡਿਊਟੀ ਫ੍ਰੀ ਕਰ ਦਿੱਤਾ ਆ, ਭਾਵ ਉਹਦੇ ਉੱਤੇ ਟੈਰਿਫ ਨਹੀਂ ਲੱਗ ਰਿਹਾ ਇੱਕ ਮਹੀਨੇ ਦੇ ਲਈ। ਨਾਲ ਇਹ ਵੀ ਗੱਲ ਪਤਾ ਲੱਗ ਰਹੀ ਆ ਕਿ ਆਉਣ ਵਾਲੇ ਸਮੇਂ 'ਚ ਹੋਰ ਟੈਰਿਫ ਵੀ ਲੱਗ ਰਹੇ ਆ। ਇਹ ਪੱਚੀ ਪਰਸੈਂਟ ਵਾਲਾ ਤੇ ਵਾਪਸ ਆਊਗਾ ਹੀ, ਪਰ ਹੋਰ ਜਿਹੜੇ ਟੈਰਿਫ ਆ ਉਹ ਵੀ ਲਾਏ ਜਾ ਰਹੇ ਆ। ਹੁਣ ਇਹ ਤੇ ਅਪਡੇਟ ਆ ਵੀ ਹੁਣ ਜੋ ਕੁਝ ਹੋ ਰਿਹਾ, ਦੂਜਾ ਮਹੱਤਵਪੂਰਨ ਮਸਲਾ ਆ, ਵਿਸ਼ਵ ਦੇ ਵਿੱਚ ਇਹਦਾ ਬਹੁਤ ਵੱਡਾ ਅਸਰ ਪੈ ਰਿਹਾ, ਕਿਉਂਕਿ ਅਮਰੀਕਾ ਦੇ ਵਿੱਚ ਜੇ ਕੋਈ ਹਲਚਲ ਹੁੰਦੀ ਹੈ ਤਾਂ ਇਕੱਲੇ ਅਮਰੀਕਾ ਦੇ ਵਿੱਚ ਨਹੀਂ ਹੁੰਦੀ, ਉਹਦੇ ਨਾਲ ਦੁਨੀਆ ਦੇ ਉੱਤੇ ਅਸਰ ਪੈਂਦਾ। ਜਿਹੜੇ ਟੈਰਿਫ ਨੇ, ਅਸਲ 'ਚ ਟੈਕਸਸ ਨੇ, ਜਿਹੜੇ ਕਿਸੇ ਦੇਸ਼ ਦੇ ਉੱਤੋਂ ਆਉਂਦੇ ਸਮਾਨ ਦੇ ਉੱਤੇ ਲਾਏ ਜਾਂਦੇ ਆ। ਟਰੰਪ ਨੇ ਇਹ ਲਾਏ, ਆਪਾਂ ਜਾਣਦੇ ਹਾਂ, ਕੈਨੇਡਾ, ਮੈਕਸੀਕੋ, ਚਾਈਨਾ ਦੇ ਉੱਤੇ। ਟਰੰਪ ਕਹਿੰਦੇ ਆ ਕਿ ਟੈਰਿਫ ਦੇ ਨਾਲ ਅਮਰੀਕਾ ਅਮੀਰ ਹੋਊਗਾ, ਜਿਹੜਾ ਟ੍ਰੇਡ ਆ ਜ਼ਿਆਦਾ ਪਾਰਦਰਸ਼ਤਾ ਵਾਲਾ ਹੋਊਗਾ ਤੇ ਇਹਦੇ ਨਾਲ ਜਿਹੜੇ ਅਮਰੀਕਨ ਬਿਜ਼ਨਸ ਨੇ, ਜਿਵੇਂ ਸਟੀਲ ਆ ਜਾਂ ਐਗਰੀਕਲਚਰ ਆ, ਫਾਰਮਿੰਗ ਆ, ਸਟਰੋਂਗ ਹੋਣਗੇ। ਪਾਲਿਸੀ ਬੜੀ ਸਪਸ਼ਟ ਆ ਕਿ ਜੇ ਕੋਈ ਕੰਪਨੀ ਅਮਰੀਕਾ ਦੇ ਵਿੱਚ ਆਪਣਾ ਸਮਾਨ ਵੇਚਣਾ ਚਾਹੁੰਦੀ ਆ, ਉਹ ਜੇ ਤਾਂ ਸਮਾਨ ਮੰਨ ਲਓ ਕਿਸੇ ਬਾਹਰਲੇ ਦੇਸ਼ ਚੋਂ ਬਣਾ ਕੇ, ਜੇ ਮੰਨ ਲਓ ਕਿਸੇ ਦੇਸ਼ ਦੇ ਵਿੱਚ ਸਮਾਨ ਬਣਦਾ ਆ, ਉੱਥੋਂ ਨੌਕਰੀ ਤੇ ਉਸ ਦੇਸ਼ ਦੇ ਬੰਦਿਆਂ ਨੂੰ ਮਿਲੀ, ਇਕਨੋਮੀ ਤੇ ਉਹਨਾਂ ਦੀ ਡਿਵੈਲਪ ਹੋਈ, ਬਣਾ ਕੇ ਉਹ ਵੇਚ ਅਮਰੀਕਾ ਦੇ ਵਿੱਚ ਰਹੇ ਆ। ਇਹ ਇਹ ਚਾਹੁੰਦੇ ਆ ਵੀ ਜੇ ਉਹਨਾਂ ਦੀ ਵਾਕਿਆ ਹੀ ਅਮਰੀਕਾ ਦੇ ਵਿੱਚ ਸਮਾਨ ਵੇਚਣਾ ਮਜਬੂਰੀ ਆ ਜਾਂ ਚਾਹੁੰਦੇ ਆ ਬਿਜ਼ਨਸ ਕਰਨਾ, ਤੇ ਫੈਕਟਰੀ ਅਮਰੀਕਾ 'ਚ ਲਾਉਣ ਆ ਕੇ। ਅਮਰੀਕਾ 'ਚ ਫੈਕਟਰੀ ਲਾ ਦਿਓ, ਅਮਰੀਕਾ 'ਚ ਚੀਜ਼ਾਂ ਬਣਨ, ਅਮਰੀਕਾ ਦੇ ਵਿੱਚ ਹੀ ਵਿਕਣ, ਕੋਈ ਟੈਰਿਫ ਨਹੀਂ ਉਹਦੇ ਉੱਤੇ। ਇਹ ਹੋ ਨਹੀਂ ਸਕਦਾ ਕਿਉਂਕਿ ਕਈ ਰੀਜ਼ਨ ਨੇ ਉਹਦੇ, ਪਰ ਟਰੰਪ ਦੀ ਪਾਲਿਸੀ ਇਹੀ ਆ ਕਿ ਇਹਦੇ ਨਾਲ ਹੋ ਸਕਦਾ ਵਕਤੀ ਤੌਰ ਦੇ ਉੱਤੇ ਮਹਿੰਗਾਈ ਵੱਧ ਜਾਵੇ ਜਾਂ ਕੁਝ ਹੋ ਜਾਵੇ, ਪਰ ਲੰਬੇ ਸਮੇਂ ਦੇ ਵਿੱਚ ਇਹ ਅਮਰੀਕਾ ਦੇ ਫਾਇਦੇ ਵਾਲੀ ਗੱਲ ਆ। ਹੁਣ ਜਿਹੜੇ ਬਿਜ਼ਨੈਸਸ ਨੇ ਉਹ ਟੇਢੇ ਤਰੀਕੇ ਨਾਲ ਸੋਚ ਰਹੇ ਆ। ਉਹ ਕਹਿੰਦੇ ਵੀ ਇਹਦੇ ਨਾਲ ਹੋਊਗਾ ਕੀ ਕਿ ਪ੍ਰੋਫਿਟ ਘਟ ਜਾਣਾ ਸਾਡਾ, ਸਾਡਾ ਪ੍ਰੋਫਿਟ ਘਟ ਜਾਣਾ, ਜਿਹੜਾ ਕੰਜ਼ਿਊਮਰ ਆ ਉਹਨੂੰ ਚੀਜ਼ ਮਹਿੰਗੀ ਮਿਲਣੀ ਆ, ਤੇ ਇਹਦੇ ਨਾਲ ਹੋਊਗਾ ਕਿ ਪੈਸਾ ਵੀ ਗਿਆ, ਮਹਿੰਗੀ ਚੀਜ਼ ਕਸਟਮਰ ਖਰੀਦੂਗਾ ਨਹੀਂ, ਕਸਟਮਰ ਵੀ ਗਿਆ। ਇੱਕ ਬਿਜ਼ਨਸ ਵਾਲਾ ਇਹ ਸੋਚ ਰਿਹਾ ਕਿ ਮਹਿੰਗੀ ਚੀਜ਼ ਨਾ ਤਾਂ ਗਾਹਕ ਨੇ ਖਰੀਦਣੀ ਹੈ, ਸਾਨੂੰ ਉਹਦਾ ਵੱਧ ਪੇ ਕਰਨਾ ਪੈਣਾ। ਹੁਣ ਇਹਦੇ ਵਿੱਚ ਹੈ ਕਿ ਇੰਟਰਨੈਸ਼ਨਲ ਚੈਂਬਰ ਆਫ ਕਾਮਰਸ ਦੀ ਜਿਹੜੀ ਵਾਰਨਿੰਗ ਆ, ਉਹ ਬਹੁਤ ਮਹੱਤਵਪੂਰਨ ਆ। ਉਹਨਾਂ ਨੇ ਇਹ ਕਿਹਾ ਕਿ ਜਿਹੜੀ ਸਕੀਮ ਰਾਸ਼ਟਰਪਤੀ ਟਰੰਪ ਬਣਾ ਰਹੇ ਆ, ਇਹਦੇ ਨਾਲ ਇੱਕ ਤਾਂ ਗਲੋਬਲ ਟ੍ਰੇਡ ਵਾਰ ਸ਼ੁਰੂ ਹੋ ਜੂਗੀ, ਪੂਰਾ ਵਿਸ਼ਵ ਵਪਾਰਕ ਪੱਧਰ ਤੇ ਇੱਕ ਦੂਜੇ ਨਾਲ ਲੜਾਈ ਸ਼ੁਰੂ ਕਰ ਲਊਗਾ, ਜਿਹੜੀ ਕਿ ਹੋ ਹੀ ਚੁੱਕੀ ਆ ਲਗਭਗ ਇੱਕ ਦੂਜੇ ਦੇ ਨਾਲ, ਤੁਸੀਂ ਸਮਝ ਲਓ, ਕਿਉਂਕਿ ਜਿਹੜਾ ਅਮਰੀਕਾ ਉਹ ਕੈਨੇਡਾ ਦੇ ਸਮਾਨ ਤੇ ਟੈਰਿਫ ਲਾ ਰਿਹਾ, ਕੈਨੇਡਾ ਅਮਰੀਕਾ ਦੇ ਸਮਾਨ ਤੇ ਟੈਰਿਫ ਲਾ ਰਿਹਾ। ਇੱਧਰ ਵੀ ਚੀਜ਼ ਮਹਿੰਗੀ, ਉੱਧਰ ਵੀ ਚੀਜ਼ ਮਹਿੰਗੀ, ਦੋਵਾਂ ਨੂੰ ਹੀ ਨੁਕਸਾਨ ਆ ਇਹਦਾ। ਇਹਦੇ ਨਾਲ ਹੋਊਗਾ ਕੀ, ਪੂਰੀ ਦੁਨੀਆ ਦੀ ਇਕਨੋਮੀ ਦੇ ਉੱਤੇ ਅਸਰ ਪੈ ਜਾਊਗਾ, ਜਿਹੜੀ ਇਕਨੋਮੀ ਹੈ ਸਾਰੀ ਦੀ ਸਾਰੀ ਸਲੋ ਹੋ ਜਾਊਗੀ। ਸਲੋ ਇਕਨੋਮੀ ਦਾ ਮਤਲਬ ਜੇਕਰ ਦੁਨੀਆ ਦੇ ਵਿੱਚ ਚਲੇ ਜਾਂਦੇ ਤਾਂ ਹਾਲਾਤ ਗ੍ਰੇਟ ਡਿਪਰੈਸ਼ਨ ਵਰਗੇ ਬਣ ਸਕਦੇ ਆ। ਹੁਣ ਯੂ ਐਸ ਸਟਾਕ ਮਾਰਕੀਟ ਦੇਖ ਲਓ ਤੁਸੀਂ, ਜਿਹੜੀ ਹੈਗੀ ਆ ਵੱਡੀ ਸਟਾਕ ਮਾਰਕੀਟ ਦ ਡੋ, ਉਹ ਡ੍ਰੌਪ ਕਰ ਗਈ ਛੇ ਸੌ ਪੁਆਇੰਟ ਦੋ ਦਿਨਾਂ ਦੇ ਵਿੱਚ ਲਗਾਤਾਰ ਹੀ। ਜਦ ਇਨਵੈਸਟਰ ਜਿਹੜਾ ਨਰਵਸ ਆ, ਇਨਵੈਸਟਰ ਇਨਵੈਸਟ ਨਹੀਂ ਕਰ ਰਿਹਾ। ਟ੍ਰੇਡ ਵਾਰ ਮਾੜੀ ਕਿਉਂ ਆ? ਟ੍ਰੇਡ ਵਾਰ ਇਸ ਕਰਕੇ ਮਾੜੀ ਆ ਕਿ ਇਹਦੇ ਨਾਲ ਕੀਮਤਾਂ ਉੱਤੇ ਚਲੇ ਜਾਂਦੀਆਂ ਚੀਜ਼ਾਂ ਦੀਆਂ ਜਿਹੜੀਆਂ ਲੋਕਾਂ ਨੂੰ ਚਾਹੀਦੀਆਂ। ਕਿਸੇ ਨੇ ਰੋਟੀ ਖਾਣੀ ਹੈ, ਕਿਸੇ ਨੇ ਕੱਪੜਾ ਪਾਉਣਾ, ਉਹ ਸਾਰਾ ਕੁਝ ਹੀ ਮਹਿੰਗਾ ਹੋ ਜਾਊਗਾ। ਇਹਦੇ ਨਾਲ ਇਹ ਵੀ ਜਿਹੜਾ ਹੋ ਜਾਊਗਾ ਕਿ ਜਿਹੜਾ ਬਿਜ਼ਨੈਸਸ ਆ ਉਹਨਾਂ ਦੇ ਲਈ ਆਪਣਾ ਸਮਾਨ ਵੇਚਣਾ ਵੀ ਔਖਾ ਹੋ ਜਾਊਗਾ।
ਰਾਸ਼ਟਰਪਤੀ ਟਰੰਪ ਦਾ ਮਕਸਦ ਇਹਦੇ ਉੱਤੇ ਇਹ ਆ ਕਿ ਟ੍ਰੇਡ ਫੇਅਰ ਹੋਵੇ, ਮਤਲਬ ਇਹ ਆ ਕਿ ਉਹ ਜਿਹੜਾ ਦੂਜੇ ਦੇਸ਼ ਨੇ ਉਹਨਾਂ ਤੋਂ ਫਾਇਦਾ ਲੈ ਰਹੇ, ਉਹਦੇ ਵਿੱਚ ਕਿਤੇ ਨਾ ਕਿਤੇ ਰੋਕਣਾ ਚਾਹੁੰਦੇ ਆ। ਜਿਹੜੇ ਲੋਕ ਚੀਜ਼ਾਂ ਬਾਈ ਕਰਦੇ ਆ ਤੇ ਉਹਨਾਂ ਨੂੰ ਪ੍ਰੋਡਕਟ ਦੇ ਲਈ ਜ਼ਿਆਦਾ ਪੇ ਕਰਨਾ ਪਊਗਾ। ਰਿਸਕ ਵੱਡਾ ਇਹੀ ਹੈ ਇਹਦੇ ਵਿੱਚ, ਜੇ ਦੇਸ਼ ਇੱਕ ਦੂਜੇ ਦੇ ਉੱਤੇ ਟੈਰਿਫ ਲਾਉਂਦੇ ਰਹੇ, ਪ੍ਰੋਬਲਮ ਵੱਡੀ ਹੋ ਜੂਗੀ। ਤੇ ਇਹਦੇ ਨਾਲ ਜਿਹੜਾ ਮਾਹਰ ਜਿਹੜਾ ਹੁਣ ਦੱਸ ਰਿਹਾ ਕਿ ਗ੍ਰੇਟ ਡਿਪਰੈਸ਼ਨ ਵਰਗਾ ਸਮਾਂ ਆ ਸਕਦਾ ਹੈ। ਜਿੱਦਾਂ ਆਪਾਂ ਜਾਣਦੇ ਹਾਂ ਸਾਰੇ ਕਿ ਰਿਸੈਸ਼ਨਸ ਹੁੰਦੇ ਨੇ, ਰਿਸੈਸ਼ਨਸ ਜਿੱਦਾਂ ਦੋ ਹਜ਼ਾਰ ਅੱਠ ਦੇ ਵਿੱਚ ਆਇਆ ਸੀ, ਆਰਥਿਕ ਮੰਦਵਾੜੇ ਹੁੰਦੇ ਨੇ। ਇਦਾਂ ਹੀ ਚੱਲਦੇ ਚੱਲਦੇ ਜਦੋਂ ਵੱਡਾ ਆਰਥਿਕ ਮੰਦਵਾੜਾ ਲੰਬੇ ਸਮੇਂ ਦੀ ਰਵੇ, ਉਹਨੂੰ ਉਹਦੇ ਲਈ ਇਹ ਟਰਮ ਅਮਰੀਕਾ ਦੇ ਵਿੱਚ ਵੀਹ ਸੌ ਉੱਨੀ ਸੌ ਉਨੱਤੀ ਤੀਹ ਤੋਂ ਲੈ ਕੇ ਇਹ ਦਸ ਕੁ ਸਾਲ ਦੇ ਨੇੜੇ ਤੇੜੇ ਇੱਕ ਇਸ ਤਰ੍ਹਾਂ ਦਾ ਸਮਾਂ ਆਇਆ ਸੀ, ਉਹਨੂੰ ਗ੍ਰੇਟ ਡਿਪਰੈਸ਼ਨ ਕਹਿੰਦੇ। ਜਿਹੜੀ ਸਟਾਕ ਮਾਰਕੀਟ ਹੈ ਸਾਰੀ ਦੀ ਸਾਰੀ ਅਮਰੀਕਾ ਦੀ ਉਨੱਤੀ ਅਕਤੂਬਰ ਉੱਨੀ ਸੌ ਉਨੱਤੀ ਨੂੰ ਕ੍ਰੈਸ਼ ਕਰ ਗਈ ਸੀ। ਇਹ ਇੱਕ ਇਤਿਹਾਸ ਆ ਜਿਹੜਾ ਉਹ ਉਹ ਮੰਗਲਵਾਰ ਸੀ ਉਦੋਂ, ਉਹਨੂੰ ਬਲੈਕ ਟਿਊਜ਼ਡੇ ਕਹਿੰਦੇ ਆ। ਲੋਕਾਂ ਦਾ ਮਤਲਬ ਜਿੰਨਾ ਪੈਸਾ ਸੀਗਾ, ਕੰਪਨੀਆਂ ਦੇ ਸ਼ੇਅਰ ਸੀਗੇ, ਸਾਰਾ ਕੁਝ ਉਹਦੇ ਵਿੱਚ ਡੁੱਬ ਗਿਆ ਸੀ ਤੇ ਨੌਕਰੀਆਂ ਚਲੇ ਗਈਆਂ ਸੀ, ਘਰ ਲੋਕਾਂ ਦੇ ਚਲੇ ਗਏ ਸੀ, ਬੇਰੁਜ਼ਗਾਰੀ ਵੱਧ ਗਈ ਸੀ, ਜਿਹੜੀਆਂ ਬੈਂਕਾਂ ਫੇਲ ਹੋ ਗਈਆਂ ਸੀ। ਮਤਲਬ ਇਹ ਆ ਕਿ ਉਹ ਲੋਕਾਂ ਦਾ ਪੈਸਾ ਹੀ ਨਹੀਂ ਸੀ ਮਿਲਦਾ, ਫੈਕਟਰੀਆਂ, ਫਾਰਮ ਸਾਰਾ ਕੁਝ ਬੰਦ ਹੋ ਗਿਆ ਸੀ। ਬਹੁਤ ਇੱਕ ਮਾੜੀ ਹਾਲਾਤ ਸੀਗੇ ਉਹ, ਜਿਹਨੂੰ ਗ੍ਰੇਟ ਡਿਪਰੈਸ਼ਨ ਕਿਹਾ ਜਾਂਦਾ। ਮਾਹਰ ਚੇਤਾਵਨੀ ਦੇ ਰਿਹਾ ਵੀ ਜੇ ਇਸ ਤਰੀਕੇ ਦੇ ਨਾਲ ਇੱਕ ਦੂਜੇ ਤੇ ਟੈਰਿਫ ਲਾਉਂਦੇ ਰਹੇ ਅਮਰੀਕਾ ਬਾਕੀ ਦੇਸ਼ਾਂ ਦੇ ਉੱਤੇ ਤੇ ਬਾਕੀ ਦੇਸ਼ ਅਮਰੀਕਾ ਦੇ ਉੱਤੇ, ਹੁਣ ਅਲਟੀਮੇਟਲੀ ਇਹ ਆ ਸਾਰੀ ਦੀ ਸਾਰੀ ਦੁਨੀਆ ਦੀ ਇਕਨੋਮੀ ਸਲੋ ਹੋ ਜਾਊਗੀ, ਜਿਹਦਾ ਮਾੜਾ ਅਸਰ ਸਾਰਿਆਂ ਦੇ ਉੱਤੇ ਹੀ ਪਵੇਗਾ। ਅਮਰੀਕਾ ਆਪਣੇ ਕਈ ਪ੍ਰੋਗਰਾਮ ਬੰਦ ਕਰ ਰਿਹਾ। ਟਾਰਗੇਟ ਬੜਾ ਸਿੱਧਾ ਹੈ, ਕਹਿੰਦੇ ਵੀ ਵਾਧੂ ਪੈਸਾ ਹੀ ਘੱਟ ਕਰਨਾ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਖਰਚਾ। ਜਿਹੜੀ ਕਾਂਗਰਸ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ ਭਾਸ਼ਣ ਦਿੱਤਾ, ਉਹਦੇ ਵਿੱਚ ਵੀ ਉਹਨਾਂ ਨੇ ਦੱਸਿਆ, ਕਹਿੰਦੇ ਕਈ ਹੰਡਰਡਸ ਆਫ ਬਿਲੀਅਨਸ ਡਾਲਰ ਜਿਹੜੇ ਆ ਉਹ ਸੇਵ ਕਰ ਰਹੇ, ਕਈ ਸੈਂਕੜੇ ਬਿਲੀਅਨ ਡਾਲਰ ਅਸੀਂ ਹੁਣ ਤੱਕ ਬਚਾ ਚੁੱਕੇ ਹਾਂ, ਹਾਲਾਂਕਿ ਪੁਸ਼ਟੀ ਉਹਦੀ ਕੋਈ ਹੈ ਨਹੀਂ। ਜਿਹੜਾ ਯੂ ਐਸ ਸਟੇਟ ਡਿਪਾਰਟਮੈਂਟ ਆ, ਇਹਨਾਂ ਨੇ ਆਪਣਾ ਇੱਕ ਪ੍ਰੋਗਰਾਮ ਬੰਦ ਕਰ ਦਿੱਤਾ। ਉਹ ਪ੍ਰੋਗਰਾਮ ਕੀ ਕਰਦਾ ਸੀ ਕਿ ਅੱਸੀ ਦੇਸ਼ਾਂ ਦੇ ਵਿੱਚ ਉੱਥੋਂ ਦੀ ਹਵਾ ਦੀ ਗੁਣਵੱਤਾ ਪਰਖਦਾ ਸੀ, ਏਅਰ ਕੁਆਲਿਟੀ ਦੇਖਦਾ ਸੀ ਵੀ ਇੱਥੇ ਹਵਾ ਦੇ ਵਿੱਚ ਕਿੰਨਾ ਕੁ ਪੋਲਿਊਸ਼ਨ ਆ। ਇਹਦੇ ਫਾਇਦੇ ਬੜੇ ਸੀਗੇ। ਇਹ ਕਰਦਾ ਕੀ ਸੀ, ਜਿੰਨੀਆਂ ਅਮਰੀਕਾ ਦੀਆਂ ਐਮਬੈਸੀਜ਼ ਨੇ ਬਾਹਰ ਕਿਸੇ ਵੀ ਥਾਂ ਦੇ ਉੱਤੇ, ਚਾਹੇ ਦਿੱਲੀ ਆ, ਬੰਬੇ ਆ ਜਾਂ ਢਾਕਾ ਜਾਂ ਕਰਾਚੀ, ਕਿਤੇ ਵੀ ਐਮਬੈਸੀ ਆ, ਉਹਨਾਂ ਐਮਬੈਸੀਆਂ ਦੇ ਉੱਤੇ ਉਹਨਾਂ ਨੇ ਆਪਣਾ ਸੈਂਸਰ ਲਾਏ ਹੁੰਦੇ ਸੀ ਯੂ ਐਸ ਐਮਬੈਸੀ ਤੇ ਕੌਂਸਲੇਟਸ ਦੇ ਉੱਤੇ, ਜਿਹੜੇ ਕਿ ਬੇਸਿਕਲੀ ਉਹ ਸਾਰੇ ਦੇ ਸਾਰੇ ਜਿਹੜੇ ਸੈਂਸਰ ਉਹਨਾਂ ਐਮਬੈਸੀ ਤੇ ਕੌਂਸਲੇਟਸ ਦੇ ਉੱਤੇ ਲੱਗੇ ਹੁੰਦੇ ਸੀ, ਉਹ ਏਅਰ ਕੁਆਲਿਟੀ ਚੈੱਕ ਕਰਦੇ ਸੀ, ਜਿਹੜੇ ਦੱਸਦੇ ਆ ਕਿ ਇੱਥੇ ਦੀ ਏਅਰ ਕੁਆਲਿਟੀ ਹੈ। ਅਮਰੀਕਾ ਜਿਹੜੀ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਆ, ਉਹ ਇਸ ਵੇਲੇ ਕਹਿ ਰਿਹਾ ਕਿ ਸਾਡੇ ਕੋਲੇ ਕੋਈ ਪੈਸਾ ਹੈ ਨਹੀਂ, ਅਸੀਂ ਇਹ ਸਾਰੇ ਦੇ ਸਾਰੇ ਪ੍ਰੋਗਰਾਮ ਕੱਟ ਕਰਨੇ, ਤੇ ਇਸੇ ਤਹਿਤ ਉਹਨਾਂ ਨੇ ਇਹ ਵੀ ਕੱਟ ਕਰ ਦਿੱਤਾ। ਇਹ ਪ੍ਰੋਗਰਾਮ ਕਿੰਨਾ ਮਹੱਤਵਪੂਰਨ ਸੀ, ਇਹਦਾ ਅੰਦਾਜ਼ਾ ਤੁਸੀਂ ਇੱਥੋਂ ਲਾ ਲਓ। ਸਭ ਤੋਂ ਪਹਿਲਾਂ ਜਿਹੜਾ ਸੈਂਸਰ ਇਹਨਾਂ ਨੇ ਬੀਜਿੰਗ ਦੇ ਵਿੱਚ ਲਾਇਆ ਸੀ, ਚਾਈਨਾ ਦੇ ਵਿੱਚ ਬੀਜਿੰਗ ਦੇ ਵਿੱਚ ਜਿਹੜੀ ਅਮਰੀਕਾ ਦਾ ਐਮਬੈਸੀ ਸੀਗੀ, ਉਹਦੇ ਉੱਤੇ ਲਾਇਆ ਸੀ ਇਹ ਦੋ ਹਜ਼ਾਰ ਅੱਠ ਦੇ ਵਿੱਚ, ਦੋ ਹਜ਼ਾਰ ਚੌਦਾਂ ਦੇ ਵਿੱਚ। ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜਾ ਇਹਨਾਂ ਨੇ ਉੱਥੇ ਇਹ ਲਾਇਆ ਸੀ, ਉਸ ਵੇਲੇ ਉਹਨੇ ਜਿਹੜਾ ਚੀਨ ਨੂੰ ਇਹ ਦੱਸਿਆ ਸੀ ਕਿ ਤੁਹਾਡੀ ਹਵਾ ਦੀ ਕੁਆਲਿਟੀ ਕਿੰਨੀ ਮਾੜੀ ਹੈ। ਔਰ ਉਹਦੇ ਤੋਂ ਬਾਅਦ ਚਾਈਨਾ ਨੇ ਫਿਰ ਪੋਲਿਊਸ਼ਨ ਦੇ ਉੱਤੇ ਇੱਕ ਵਾਰ ਜਾਂ ਇਦਾਂ ਦੀ ਕੋਈ ਟਰਮ ਸ਼ੁਰੂ ਕਰਕੇ ਉਹਦੇ ਨਾਲ ਲੜਾਈ ਸ਼ੁਰੂ ਕੀਤੀ ਸੀ ਵੀ ਅਸੀਂ ਪੋਲਿਊਸ਼ਨ ਨੂੰ ਘਟਾਉਣਾ ਹੈ। ਇਹਦਾ ਬਹੁਤ ਰੀਅਲ ਇੰਪੈਕਟ ਸੀਗਾ। ਜਿਹੜੀਆਂ ਸਟੱਡੀਜ਼ ਦੱਸਦੀਆਂ ਆ ਕਿ ਉਹਨਾਂ ਸ਼ਹਿਰਾਂ ਦੇ ਵਿੱਚ ਜਿੱਥੇ-ਜਿੱਥੇ ਅਮਰੀਕਾ ਨੇ ਪੋਲਿਊਸ਼ਨ ਨੂੰ ਮੋਨੀਟਰ ਕੀਤਾ, ਉੱਥੇ ਇੰਪਰੂਵ ਹੋਇਆ ਇਹ ਸਾਰਾ ਕੁਝ, ਲੋਕਾਂ 'ਚ ਅਵੇਅਰਨੈਸ ਆਈ ਹੈ। ਮਾਫੀ ਚਾਹੁੰਦੇ, ਦੋ ਹਜ਼ਾਰ ਅੱਠ ਦੇ ਵਿੱਚ ਚੀਨ ਦੇ ਵਿੱਚ ਸ਼ੁਰੂ ਕੀਤਾ ਸੀ, ਫਿਰ ਜਿਹੜਾ ਇਹਨਾਂ ਨੇ ਐਨਵਾਇਰਮੈਂਟ ਨਾਲ ਫਾਈਟ ਕਰਨ ਵਾਲੀ ਗੱਲ ਸੀਗੀ, ਉਹ ਚੌਦਾਂ ਦੇ ਵਿੱਚ ਸ਼ੁਰੂ ਕੀਤੀ ਸੀ। ਅੱਠ ਦੇ ਵਿੱਚ ਏਅਰ ਕੁਆਲਿਟੀ ਮੋਨੀਟਰ ਜਿਹੜੇ ਆ ਉਹ ਲਾਏ ਗਏ ਸੀ ਬੀਜਿੰਗ ਦੇ ਵਿੱਚ, ਤੇ ਫਿਰ ਬਾਕੀ ਥਾਵਾਂ ਦੇ ਉੱਤੇ ਵੀ ਐਸੇ ਤਰ੍ਹਾਂ ਹੀ। ਸੋ ਉਹ ਪ੍ਰੋਗਰਾਮ ਇਹ ਕਹਿੰਦੇ ਵੀ ਅਸੀਂ ਨਹੀਂ ਚਲਾ ਸਕਦੇ। ਅਮਰੀਕਾ ਦੇ ਵਿੱਚ ਇਹਨਾਂ ਨੇ ਹੁਣ ਇਹਨੂੰ ਪਲਾਨ ਕੀ ਕਰਦੇ ਨੇ, ਕਿਉਂਕਿ ਇਸ ਵੇਲੇ ਸਟੱਡੀਜ਼ ਦੱਸਦੀਆਂ ਕਿ ਜਿਹੜਾ ਏਅਰ ਪੋਲਿਊਸ਼ਨ ਆ ਇੱਕ ਵੱਡਾ ਥ੍ਰੈਟ ਆ, ਇੱਕ ਬਹੁਤ ਵੱਡਾ ਖਤਰਾ ਆ ਪੂਰੀ ਦੁਨੀਆ ਦੇ ਲਈ। ਅਮਰੀਕਾ ਉਹਦੇ 'ਚ ਮਦਦ ਕਰ ਰਿਹਾ ਸੀ। ਰਾਸ਼ਟਰਪਤੀ ਟਰੰਪ ਦੀ ਪਾਲਿਸੀ ਸਿੱਧੀ ਆ ਕਿ ਅਸੀਂ ਦੁਨੀਆ ਤੋਂ ਬਾਅਦ 'ਚ ਕੁਛ ਕਰਾਂਗੇ, ਪਹਿਲਾਂ ਹੀ ਆਪਣਾ ਸੋਚੀਏ। ਤੇ ਸਿੱਧੀ ਗੱਲ ਆ ਕਿ ਜਿਹੜੇ ਵੀ ਵਾਧੂ ਪ੍ਰੋਗਰਾਮ ਨੇ ਜਿਹਨਾਂ 'ਚ ਸਿੱਧਾ ਅਮਰੀਕਾ ਦਾ ਕੋਈ ਫਾਇਦਾ ਨਹੀਂ, ਅਸੀਂ ਉਹ ਸਾਰੇ ਬੰਦ ਕਰ ਰਹੇ ਹਾਂ। ਅਗਲੀ ਗੱਲਬਾਤ ਦੋਸਤੋ ਫੈਡਰਲ ਪ੍ਰਾਪਰਟੀਆਂ ਬਾਰੇ ਆ। ਜਿਹੜੀਆਂ ਸਰਕਾਰੀ ਬਿਲਡਿੰਗਾਂ ਨੇ ਬਹੁਤ ਸਾਰੀਆਂ ਅਮਰੀਕਾ ਦੇ ਵਿੱਚ, ਉਹਨਾਂ ਨੂੰ ਇਹ ਉਹ ਮੇਨ ਪਾਲਿਸੀ ਉਹੀ ਹੈ ਜਿਹਦੀ ਆਪਾਂ ਪਹਿਲਾਂ ਖਬਰਾਂ 'ਚ ਜ਼ਿਕਰ ਕਰਦੇ ਹਾਂ ਵੀ ਅਸੀਂ ਆਪਣਾ ਖਰਚਾ ਘਟਾਉਣਾ, ਆਮਦਨ ਵਧਾਉਣੀ ਹੈ। ਇਹਨਾਂ ਨੇ ਉਹਨਾਂ ਨੂੰ ਸੇਲ ਤੇ ਲਾਤਾ ਵੀ ਜਿਹੜੀਆਂ ਇਮਾਰਤਾਂ ਨੂੰ ਵੇਚ ਦਿਓ ਜਿਨ੍ਹਾਂ ਦਾ ਕੋਈ ਫਾਇਦਾ ਨਹੀਂ ਹੈ। ਟਰੰਪ ਐਡਮਿਨਿਸਟ੍ਰੇਸ਼ਨ ਨੇ ਇਸ ਵੇਲੇ ਅਨਾਉਂਸ ਕੀਤਾ ਕਿ ਅਮਰੀਕਾ ਦੀਆਂ ਜਿਹੜੀਆਂ ਬਿਲਡਿੰਗਸ ਨੇ ਉਹਨਾਂ ਨੂੰ ਵੇਚ ਦਿੱਤਾ ਜਾਵੇ, ਜਿਹਦੇ ਵਿੱਚ ਜਸਟਿਸ ਡਿਪਾਰਟਮੈਂਟ ਤੇ ਲੇਬਰ ਡਿਪਾਰਟਮੈਂਟ ਵੀ ਸ਼ਾਮਲ ਦੱਸਿਆ ਜਾ ਰਿਹਾ ਹੈ। ਜਿਹੜਾ ਗੋਲ ਇਹੀ ਹੈ ਕਿ ਸਰਕਾਰ ਨੂੰ ਸ਼ਰਿੰਕ ਕਰਨਾ, ਜਿਹੜੀ ਫੈਡਰਲ ਸਰਕਾਰ ਆ ਉਹਦੇ ਸਾਈਜ਼ ਨੂੰ ਘਟਾਉਣਾ, ਕਿ ਤਾਂ ਕਿ ਜਿਹੜੀਆਂ ਚੀਜ਼ਾਂ ਜ਼ਰੂਰੀ ਨਹੀਂ ਆ ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇ। ਜਨਰਲ ਸਰਵਿਸਿਜ਼ ਐਡਮਿਨਿਸਟ੍ਰੇਸ਼ਨ ਯਾਨੀ ਕਿ ਜੀ ਐਸ ਏ, ਉਹਨਾਂ ਨੇ ਇੱਕ ਚਾਰ ਸੌ ਤਰਤਾਲੀ ਬਿਲਡਿੰਗਾਂ ਦੀ ਲਿਸਟ ਬਣਾਈ ਆ ਜਿਹੜੀਆਂ ਇਹ ਵੇਚਣਾ ਚਾਹੁੰਦੇ ਆ, ਔਰ ਇਹਦੇ ਵਿੱਚ ਇਕਤਾਲੀ ਬਿਲਡਿੰਗ ਸਿਰਫ ਵਾਸ਼ਿੰਗਟਨ ਡੀਸੀ ਦੇ ਵਿੱਚ ਆ। ਜਿਹੜੀ ਬਿਲਡਿੰਗਸ ਲਿਸਟ ਦੇ ਉੱਤੇ ਨੇ, ਕੁਝ ਬਿਲਡਿੰਗਸ ਜਿਹੜੀਆਂ ਵੱਡੀਆਂ ਨੇ, ਬਹੁਤ ਜਾਣੀਆਂ ਪਛਾਣੀਆਂ ਨੇ, ਜਿਵੇਂ ਜਸਟਿਸ ਡਿਪਾਰਟਮੈਂਟ ਦਾ ਹੈੱਡਕੁਆਟਰ ਆ, ਯੂ ਐਸ ਸੈਂਸਸ ਬਿਊਰੋ ਦੀ ਬਿਲਡਿੰਗ ਆ, ਇਹ ਮੁੱਖ ਉਹਨਾਂ ਦੇ ਵਿੱਚੋਂ ਹੈਗੇ। ਹੁਣ ਇਹਦੇ ਵਿੱਚ ਵੇਚਣ ਦੇ ਵਿੱਚ ਖਾਸ ਤੌਰ ਤੇ ਬਹੁਤਾ ਇੰਪੈਕਟ ਜਿਹੜਾ ਉਹ ਡੀਸੀ ਦੇ ਏਰੀਏ ਦੇ ਵਿੱਚ ਪਊਗਾ, ਕਿਉਂਕਿ ਬਹੁਤੀਆਂ ਪ੍ਰਾਪਰਟੀਆਂ ਜਿਹੜੀਆਂ ਡੀਸੀ ਜਾਂ ਇਹਦੇ ਨੇੜੇ ਤੇੜੇ ਦੇ ਇਲਾਕੇ ਦੇ ਵਿੱਚ ਆ। ਸੋ ਇਹਦਾ ਦੂਜਾ ਇਹ ਹੈ ਕਿ ਲੋਕਲ ਜਿਹੜੇ ਗਵਰਨਮੈਂਟ ਦੇ ਉੱਥੇ ਆਪਰੇਸ਼ਨ ਸੀਗੇ ਉਹਨਾਂ ਦੇ ਉੱਤੇ ਵੀ ਅਸਰ ਪਊਗਾ।
ਕੰਸਰਨ ਇਹ ਆ ਕਿ ਸਰਕਾਰ ਇਹਨੂੰ ਕੀ ਕਾਮਯਾਬੀ ਨਾਲ ਵੇਚ ਸਕਦੀ ਆ ਕਿ ਨਹੀਂ, ਕਿਉਂਕਿ ਵਰਕਰ ਹੀ ਜਿਹੜੀ ਜੀ ਐਸ ਏ ਦੇ ਵਿੱਚ ਇਹ ਜਿਹੜੀ ਸੇਲ ਪ੍ਰੋਸੈਸ ਨੂੰ ਸਾਰੇ ਨੂੰ ਹੈਂਡਲ ਕਰਨਗੇ, ਉਹ ਬਹੁਤ ਥੋੜ੍ਹੇ ਆ। ਸੋ ਕੁਛ ਜਿਹੜੀਆਂ ਪ੍ਰਾਪਰਟੀ ਬੜੀਆਂ ਹਿਸਟੋਰਿਕ ਨੇ ਤੇ ਉਹਨਾਂ ਨੂੰ ਵੇਚਣਾ ਔਖਾ ਵੀ ਆ, ਪਰ ਸਰਕਾਰ ਕਹਿੰਦੀ ਆ ਕਿ ਇਹਨਾਂ ਦੀ ਮੇਨਟੇਨੈਂਸ ਦੇ ਉੱਤੇ ਖਰਚਾ ਬਹੁਤ ਆਉਂਦਾ, ਅਸੀਂ ਵਾਧੂ ਖਰਚਾ ਕਰਕੇ ਇਹਨਾਂ ਨੂੰ ਜਿਹੜਾ ਨਹੀਂ ਸਾਂਭ ਸਕਦੇ, ਤੇ ਫੈਸਲਾ ਹੈ ਕਿ ਇਹਨਾਂ ਵਾਧੂ ਪਈਆਂ ਬਿਲਡਿੰਗਾਂ ਨੂੰ ਹੁਣ ਵੇਚ ਦੇਣਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।